ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਇੱਕ ਵਾਰ ਫਿਰ ਨਵਾਂ ਵਿਸ਼ਾ ਲੈ ਕੇ ਆਏ ਹਾਂ, ਜਿਸ ਦੇ ਵਿੱਚ ਪਰਮਾਤਮਾ ਦਾ ਸਿਮਰਨ ਕਰਨ ਵਾਲੇ ਨੂੰ ਕੋਈ ਹਰਾ ਨਹੀਂ ਸਕਦਾ। ਹਰਾ ਕਿਉਂ ਨਹੀਂ ਸਕਦਾ? ਕਿਉਂਕਿ ਗੁਰਬਾਣੀ ਦਾ ਵੀ ਇੱਕ ਸ਼ਬਦ ਹੈ, ਠਾਕੁਰ ਮੈਂ ਦਾਸ, ਦਾਸ ਮੈਂ ਸੋਈ। ਭਾਵ ਜਿਹੜਾ ਪਰਮਾਤਮਾ ਦੇ ਵਿੱਚ ਲੀਨ ਰਹਿੰਦਾ ਹੈ, ਪਰਮਾਤਮਾ ਉਹਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਤਾਂ ਅੱਜ ਇੱਕ ਇਹੋ ਜਿਹਾ ਹੀ ਵਿਸ਼ਾ ਲੈ ਕੇ ਆਏ ਹਾਂ, ਕਿਉਂਕਿ ਪਰਮਾਤਮਾ ਦਾ ਸਿਮਰਨ ਕਰਨ ਵਾਲੇ ਦੇ ਇਮਤਿਹਾਨ ਵੀ ਹੁੰਦੇ ਰਹਿੰਦੇ ਹਨ, ਕਿਉਂਕਿ ਉਹਦੀ ਪ੍ਰਸ਼ੰਸਾ ਹੀ ਇੰਨੀ ਹੋਣ ਲੱਗ ਜਾਂਦੀ ਹੈ ਤੇ ਕੁਝ ਲੋਕ ਉਹਨਾਂ ਦਾ ਵਿਰੋਧ ਕਰਨਾ ਵੀ ਸ਼ੁਰੂ ਕਰ ਦਿੰਦੇ ਹਨ। ਪਰ ਜਿਸ ਦੀ ਮਨ ਦੀ ਜਿਹੜੀ ਇਕਾਗਰਤਾ ਜ਼ਿਆਦਾ ਹੁੰਦੀ ਹੈ, ਉਸ ਨੂੰ ਫਿਰ ਕੋਈ ਹਰਾ ਨਹੀਂ ਸਕਦਾ, ਕਿਉਂਕਿ ਉਸ ਦਾ ਮਨ ਹੈ ਉਹ ਤੰਦਰੁਸਤ ਹੁੰਦਾ ਹੈ। ਤੇ ਅਸੀਂ ਵੀ ਕੋਸ਼ਿਸ਼ ਕਰੀਏ ਵੀ ਅਸੀਂ ਆਪਣਾ ਮਨ ਤੰਦਰੁਸਤ ਕਰੀਏ। ਤੇ ਭਾਈ ਸਾਹਿਬ Bhai veer Singh ਜੀ ਨੇ ਵੀ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਇਹ ਗੱਲ ਕੀਤੀ ਸੀਗੀ ਕਿ ਜਿਵੇਂ ਇੱਕ ਭਲਵਾਨ ਨੂੰ ਚੰਗੀ ਖੁਰਾਕ ਦੇ ਨਾਲ ਉਸਦਾ ਸਰੀਰ ਤੰਦਰੁਸਤ ਹੋ ਜਾਂਦਾ ਹੈ, ਉਸੇ ਤਰ੍ਹਾਂ ਸਾਡੇ ਮਨ ਨੂੰ ਤੰਦਰੁਸਤ ਕਰਨ ਦੇ ਲਈ ਸਾਨੂੰ ਨਾਮ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਫਿਰ ਮਨ ਕਮਜ਼ੋਰਾ ਹੋ ਕੇ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਭਾਵੇਂ ਅਸੀਂ ਲੱਖਾਂ ਕਰੋੜਾਂ ਕਮਾ ਲਈਏ, ਪਰ ਫਿਰ ਮਨ ਦੁਖੀ ਦਾ ਦੁਖੀ ਰਹਿੰਦਾ ਹੈ। ਤੇ ਜਦੋਂ ਮਨ ਦੁਖੀ ਰਹਿੰਦਾ ਹੈ ਤਾਂ ਆਦਮੀ, ਇਨਸਾਨ ਕਦੇ ਵੀ ਸੁਖੀ ਨਹੀਂ ਹੋ ਸਕਦਾ, ਉਹ ਬੇਚੈਨ ਰਹਿੰਦਾ ਹੈ। ਤੇ ਆਓ ਇੱਕ ਇਹੋ ਜਿਹੀ ਘਟਨਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ, ਜਿਸ ਦੇ ਵਿੱਚ ਪਰਮਾਤਮਾ ਦੇ ਸਿਮਰਨ ਕਰਨ ਵਾਲੇ ਨੂੰ ਕੋਈ ਹਰਾ ਨਹੀਂ ਸਕਦਾ। ਤੇ ਅਸੀਂ ਵੀ ਕੋਸ਼ਿਸ਼ ਕਰੀਏ ਅਸੀਂ ਉਸ ਇੱਕ ਪਰਮਾਤਮਾ ਦੇ ਨਾਲ ਜੁੜੀਏ, ਐਵੇਂ ਇੱਧਰ ਉੱਧਰ ਨਾ ਭਟਕਦੇ ਫਿਰੀਏ, ਕਦੇ ਕਿਸੇ ਪਿੱਛੇ ਲੱਗ ਗਏ, ਕਦੇ ਕਿਸੇ ਪਿੱਛੇ ਲੱਗ ਗਏ। ਸਾਨੂੰ ਕਿਸੇ ਪਿੱਛੇ ਲੱਗਣ ਦੀ ਲੋੜ ਨਹੀਂ। ਗੁਰਬਾਣੀ ਨੇ ਸਾਨੂੰ ਇੱਕ ਨਾਲ ਜੋੜਿਆ ਹੈ ਤੇ ਇੱਕ ਨਾਲ ਜੁੜ ਕੇ ਅਸੀਂ ਉਸ ਦਾ ਸਿਮਰਨ ਕਰੀਏ ਤਾਂ ਸਾਨੂੰ ਮਨ ਦੀ ਜਿਹੜੀ ਹੈ ਤੰਦਰੁਸਤੀ ਉਹ ਜ਼ਰੂਰ ਮਿਲੇਗੀ। ਤਾਂ ਆਓ ਆਪਾਂ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਭਾਈ ਕਾਹਨ ਸਿੰਘ ਜੀ ਐਬਟਾਬਾਦ ਦੇ ਵਿੱਚ ਸੰਪਾਦਕ ਸਨ ਤੇ ਭਾਈ ਸਾਹਿਬ Bhai veer Singh ਜੀ ਦੀ ਉੱਥੇ ਬੜੀ ਪ੍ਰਸ਼ੰਸਾ ਹੋ ਰਹੀ ਸੀ। ਪ੍ਰਸ਼ੰਸਾ ਅਕਸਰ ਨਾਮ ਸਿਮਰਨ ਕਰਨ ਵਾਲੇ ਦੀ ਹੁੰਦੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਪਰਮਾਤਮਾ ਵੱਲੋਂ ਹੀ ਹਰ ਚੀਜ਼ ਦਾ ਥੋੜ੍ਹਾ ਮੋਟਾ ਪਹਿਲਾਂ ਗਿਆਨ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਹਨਾਂ ਦੇ ਬੋਲ ਵੀ ਪਰਮਾਤਮਾ ਦੇ ਬੋਲ ਹੋਣ ਲੱਗ ਜਾਂਦੇ ਹਨ। ਉਹ ਬੋਲ ਫਿਰ ਆਪਦੇ ਬੋਲ ਨਹੀਂ ਰਹਿੰਦੇ, ਉਹਨਾਂ ਦੇ ਬੋਲਾਂ ਦੀ ਵੈਲਿਊ ਇੰਨੀ ਵੱਧ ਜਾਂਦੀ ਹੈ। ਤੇ ਐਸੇ ਤਰ੍ਹਾਂ ਹੀ ਹਰ ਇੱਕ ਇਨਸਾਨ ਉਹਨਾਂ ਦੀ ਉਪਮਾ ਪ੍ਰਸ਼ੰਸਾ ਕਰਦਾ ਸੀਗਾ। ਤੇ ਭਾਈ ਕਾਹਨ ਸਿੰਘ ਜੀ ਨੂੰ ਸ਼ੱਕ ਸੀਗਾ ਵੀ ਇਹ ਪ੍ਰਸ਼ੰਸਾ ਉਹਨਾਂ ਦੀ ਲੋਕ ਸੱਚੀ ਨਹੀਂ ਕਰਦੇ, ਕਿਉਂਕਿ ਉਹ ਵੈਸੇ ਬਹੁਤ ਭਾਈ ਸਾਹਿਬ Bhai veer Singh ਜੀ ਅਮੀਰ ਸਨ ਤੇ ਉਸ ਭਾਈ ਕਾਹਨ ਸਿੰਘ ਜੀ ਸੋਚਦੇ ਸਨ ਕਿ ਲੋਕ ਇਹਨਾਂ ਦੇ ਘਰੇ ਹੋਟਲ ਵਾਂਗੂ ਇਹਨਾਂ ਨੂੰ ਲੋਕਾਂ ਨੂੰ ਖਾਣਾ ਮਿਲ ਜਾਂਦਾ ਹੈ, ਕਿਸੇ ਕਿਸੇ ਨਾ ਕਿਸੇ ਚੀਜ਼ ਦਾ ਗੋਹ ਹੁੰਦਾ ਹੈ, ਤਾਂ ਕਰਕੇ ਲੋਕ ਇਹਨਾਂ ਦੀ ਪ੍ਰਸ਼ੰਸਾ ਕਰਦੇ ਹਨ। ਪਰ ਜਿਹੜਾ ਨਾਮ ਸਿਮਰਨ ਕਰਦਾ ਹੈ, ਉਸ ਦੀ ਪ੍ਰਸ਼ੰਸਾ ਪਰਮਾਤਮਾ ਆਪ ਕਰਾਉਂਦਾ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਤੇ ਇਸ ਦੇ ਲਈ ਭਾਈ ਕਾਹਨ ਸਿੰਘ ਦੇ ਮਨ ਦੇ ਵਿੱਚ ਵਿਚਾਰ ਆਇਆ ਕਿ Bhai veer Singh ਜੀ ਕੋਲ ਚੱਲਦੇ ਹਾਂ ਤੇ ਉਹਨਾਂ ਕੋਲੋਂ ਕਈ ਔਖੇ ਔਖੇ ਪ੍ਰਸ਼ਨ ਪੁੱਛਦੇ ਹਾਂ ਵੀ ਉਹਨਾਂ ਨੂੰ ਇਹ ਪ੍ਰਸ਼ਨਾਂ ਦੇ ਉੱਤਰ ਆਉਂਦੇ ਵੀ ਹੈ ਜਾਂ ਵੈਸੇ ਹੀ ਉਹਨਾਂ ਦੀ ਪ੍ਰਸ਼ੰਸਾ ਹੋ ਰਹੀ ਹੈ। ਤਾਂ ਉਹਨਾਂ ਨੇ ਕੀ ਕੀਤਾ, ਇੱਕ ਕਾਗਜ਼ ਦੇ ਉੱਤੇ ਬਹੁਤ ਔਖੇ ਔਖੇ ਪ੍ਰਸ਼ਨ ਲਿਖ ਕੇ ਲੈ ਗਏ ਵੀ ਇਹਨਾਂ ਦੇ ਉੱਤਰ ਅਸੀਂ ਭਾਈ ਸਾਹਿਬ Bhai veer Singh ਜੀ ਤੋਂ ਲਵਾਂਗੇ। ਤੇ ਭਾਈ ਸਾਹਿਬ Bhai veer Singh ਜੀ ਆਪਣੇ ਦਫ਼ਤਰ ਦੇ ਵਿੱਚ ਬੈਠੇ ਹੋਏ ਸਨ। ਉਹਨਾਂ ਦੇ ਕੋਲ ਭਾਈ ਸੇਵਾ ਸਿੰਘ ਜੀ ਸਨ, ਜਿਹੜੇ ਅਖਬਾਰ ਦੇ ਸੰਪਾਦਕ ਸਨ, ਉਹ ਵੀ ਬੈਠੇ ਹੋਏ ਸਨ ਤੇ ਕੁਝ ਗੱਲਾਂ ਚੱਲ ਰਹੀਆਂ ਸਨ ਇਸੇ ਤਰ੍ਹਾਂ ਹੀ। ਤੇ ਇੰਨੇ ਨੂੰ ਭਾਈ ਕਾਹਨ ਸਿੰਘ ਜੀ ਆ ਗਏ ਤੇ ਉਹਨਾਂ ਕੋਲ ਆ ਕੇ ਬੈਠ ਗਏ। ਤੇ ਭਾਈ ਗੱਲਾਂ ਕਰਦੇ ਕਰਦੇ, ਸਰਸਰੀ ਗੱਲਾਂ ਕਰਦੇ ਕਰਦੇ ਤੇ Bhai veer Singh ਜੀ ਨੇ ਉਹਨਾਂ ਨਾਲ, ਭਾਈ ਕਾਹਨ ਸਿੰਘ ਜੀ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉਹਨਾਂ ਨਾਲ ਵਾਰਤਾਲਾਪ ਘੱਟੋ ਘੱਟ 1.5-2 ਘੰਟੇ ਵਾਰਤਾਲਾਪ ਚੱਲੀ। ਤੇ 1.5-2 ਘੰਟੇ ਵਾਰਤਾਲਾਪ ਚੱਲਣ ਦੇ ਨਾਲ ਭਾਈ ਜਿਹੜੇ ਸੀਗੇ ਕਾਹਨ ਸਿੰਘ ਜੀ ਸੀ, ਉਹ ਅਸ਼ ਅਸ਼ ਕਰ ਉੱਠੇ ਵੀ ਇੰਨੀਆਂ ਮਹਾਨ ਗੱਲਾਂ ਭਾਈ ਸਾਹਿਬ Bhai veer Singh ਜੀ ਦੀਆਂ, ਇੰਨੇ ਵਧੀਆ ਵਿਚਾਰ। ਤੇ ਜਦੋਂ Bhai veer Singh ਜੀ ਇਹ ਗੱਲਾਂ ਕਰਕੇ ਚਲੇ ਗਏ ਤਾਂ ਉਹਨਾਂ ਨੇ ਭਾਈ ਸੇਵਾ ਸਿੰਘ ਜੀ ਨੂੰ ਕਿਹਾ ਕਿ ਮੈਂ ਭਾਈ ਸਾਹਿਬ Bhai veer Singh ਜੀ ਕੋਲ ਇਹ ਪ੍ਰਸ਼ਨ ਲੈ ਕੇ ਆਇਆ ਸੀ ਤੇ ਕਮਾਲ ਦੀ ਗੱਲ ਇਹ ਹੋਈ ਕਿ ਇਹ ਜਿੰਨੇ ਵੀ ਜਿਹੜੇ ਪ੍ਰਸ਼ਨ ਹੈਗੇ ਹੈ, ਜਿਵੇਂ ਹੀ ਮੈਂ 1, 2, 3 ਨੰਬਰ ਕਰਕੇ ਪ੍ਰਸ਼ਨ ਲਿਖੇ ਸਨ, ਇਹਨਾਂ ਪ੍ਰਸ਼ਨਾਂ ਦੇ ਉੱਤਰ ਮੇਰੇ ਬਿਨਾਂ ਪੁੱਛੇ, ਮੇਰੇ ਬਿਨਾਂ ਪਰਚੀ ਕੱਢੇ ਤੋਂ ਹੀ ਉਹਨਾਂ ਨੇ ਇੱਕ ਇੱਕ ਕਰਕੇ ਮੈਨੂੰ ਜਵਾਬ ਦੇ ਦਿੱਤੇ। ਤੇ ਮੈਂ ਹੈਰਾਨ ਹਾਂ, ਵਾਕਈ ਹੀ ਉਹਨਾਂ ਦੇ ਉੱਤੇ ਪਰਮਾਤਮਾ ਦੀ ਮਿਹਰ ਹੈ, ਸੱਚ ਹੈ ਵੀ ਉਹ ਪ੍ਰਸ਼ੰਸਾ ਦੇ ਲਾਇਕ ਹਨ। ਤੇ ਇਸ ਤਰ੍ਹਾਂ ਪਹਿਲਾਂ ਹੀ ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਹਨ, ਉਹਨਾਂ ਨੂੰ ਕਿਵੇਂ ਨਾ ਕਿਵੇਂ ਪਰਮਾਤਮਾ ਆਪ ਉਹਨਾਂ ਦੀ ਰੱਖਿਆ ਕਰਦਾ ਹੈ। ਉਹਨਾਂ ਨੂੰ ਆਪ ਵੀ ਨਹੀਂ ਪਤਾ ਹੁੰਦਾ ਕਿ ਇਹ ਬੋਲ ਕਿਸ ਤਰ੍ਹਾਂ ਉਹ ਬੋਲ ਰਹੇ ਹਨ ਤੇ ਉਹ ਪਰਮਾਤਮਾ ਦੇ ਬੋਲ ਬਣ ਜਾਂਦੇ ਹਨ। ਜਿਵੇਂ ਗੁਰਬਾਣੀ ਦਾ ਸ਼ਬਦ ਹੈ, ਠਾਕੁਰ ਮੈਂ ਦਾਸ, ਦਾਸ ਮੈਂ ਸੋਈ, ਤੇ ਹਰ ਸ਼ਬਦ ਉਹ ਪਰਮਾਤਮਾ ਦਾ ਬਣ ਜਾਂਦਾ ਹੈ। ਤੇ ਭਾਈ ਸਾਹਿਬ Bhai veer Singh ਜੀ ਵੀ ਨਹੀਂ ਪਤਾ ਸੀ ਵੀ ਉਹ ਉਹਨਾਂ ਦੇ ਉੱਤਰ ਬਿਨਾਂ ਜਾਣੇ ਹੀ ਉਹ ਉੱਤਰ ਦੇ ਗਏ। ਤੇ ਇਸ ਨੂੰ ਆਪਾਂ ਕਹਿ ਸਕਦੇ ਹਾਂ ਵੀ ਪਰਮਾਤਮਾ ਦਾ ਸਿਮਰਨ ਕਰਨ ਵਾਲੇ ਦੀ ਲਾਜ ਫਿਰ ਪਰਮਾਤਮਾ ਆਪ ਰੱਖਦਾ ਹੈ, ਉਹਨਾਂ ਨੂੰ ਕੋਈ ਹਰਾ ਨਹੀਂ ਸਕਦਾ, ਚਾਹੇ ਉਹ ਕਿੱਡਾ ਵੀ ਵੱਡਾ ਹੋਵੇ, ਕਿਉਂਕਿ ਪਰਮਾਤਮਾ ਆਪਣੇ ਭਗਤਾਂ ਦੀ ਲਾਜ ਆਪ ਰੱਖਣ ਆਉਂਦਾ ਹੈ ਤੇ ਹਮੇਸ਼ਾ ਰੱਖਦਾ ਹੈ। ਤੇ ਇੰਨੀਆਂ ਕੁ ਬੇਨਤੀਆਂ ਤੁਹਾਡੇ ਸਾਹਮਣੇ ਕਰਦਾ ਹਾਂ ਕਿ ਤੁਸੀਂ ਵੀ ਪਰਮਾਤਮਾ ਦਾ ਸਿਮਰਨ ਕਰਿਆ ਕਰੋ, ਐਵੇਂ ਕਿਸੇ ਦੇ ਪਿੱਛੇ ਸਾਨੂੰ ਲੱਗਣ ਦੀ ਲੋੜ ਨਹੀਂ। ਸਾਨੂੰ ਗੁਰਬਾਣੀ ਨੇ ਇੱਕ ਦੇ ਨਾਲ ਜੋੜਿਆ ਹੈ ਤੇ ਜਦੋਂ ਸਾਡਾ ਮਨ ਦੇ ਵਿੱਚ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਨ ਲੱਗ ਗਿਆ, ਸਾਡੇ ਇੱਧਰ ਉੱਧਰ ਦੇ ਵਿਚਾਰ ਜਾਣ ਲੱਗ ਗਏ, ਤਾਂ ਸਾਡਾ ਮਨ ਵੀ ਇੰਨਾ ਤਾਕਤਵਰ ਹੋ ਜਾਊਗਾ, ਉਸ ਪਰਮਾਤਮਾ ਦੇ ਵਿੱਚ ਲੀਨ ਹੋ ਜਾਊਗਾ, ਫਿਰ ਪਰਮਾਤਮਾ ਸਾਡੇ ਮਨ ਦੇ ਵਿੱਚ ਆਪ ਪ੍ਰਗਟ ਹੋ ਜਾਣਾ ਤੇ ਜਿਸ ਦੇ ਨਾਲ ਫਿਰ ਸਾਨੂੰ ਸੁੱਖ ਹੀ ਸੁੱਖ ਮਿਲਣਗੇ, ਦੁੱਖ ਦੇਣ ਵਾਲਾ ਫਿਰ ਕੋਈ ਜੰਮਿਆ ਨਹੀਂ। ਫਿਰ ਪਰਮਾਤਮਾ ਆਪ ਲਾਜ ਰੱਖਦਾ ਹੈ, ਜਿਵੇਂ ਗੁਰਬਾਣੀ ਦਾ ਸ਼ਬਦ ਹੈ, ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਤੇ ਇੰਨੀਆਂ ਬੇਨਤੀਆਂ ਨੂੰ ਸਵੀਕਾਰ ਕਰਦਿਆਂ ਆਪ ਜੀ ਅੱਗੇ ਬੇਨਤੀ ਹੈ ਕਿ ਜਿੰਨੇ ਵੀ ਬੋਲ ਬੋਲੇ ਹਨ ਉਹ ਪਰਮਾਤਮਾ ਦੇ ਬੋਲ ਹੋਣ, ਦਾਸ ਵੱਲੋਂ ਕੋਈ ਵੀ ਬੋਲ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।